ਇਹਦੀ ਚਵਾਈ ਦਿਖਾਵਾਂਗੇ। ਪੂਰਾ ਖੁੱਲਾ ਕੱਦ ਆ, ਪਿੱਠ ਪੁੜਾ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤਾਂ ਛੱਡ ਬੱਚਾ ਇਹਦਾ। ਚਵਾਈ ਕਣੀ ਲੇਟ ਜ਼ਰੂਰ ਹੋ ਗਈ ਇਹ, ਘੰਟੇ ਵਾਂਗੂ ਲੇਟ ਹੋ ਗਈ। ਥਣਾਂ ਦਾ ਸਪੇਸ ਵੀ ਦਿਖਾਉਣਾ ਤੁਹਾਨੂੰ। ਮਗਰ ਇਹਦੇ ਕੱਟਾ, ਵੀਹ ਪੱਚੀ ਦਿਨਾਂ ਦੇ ਲਗਭਗ ਸੂਈ ਵੀ ਹੋਊ ਇਹ, ਵੀਹ ਦਿਨਾਂ ਤੋਂ ਬਾਹਰ ਹੋਊ, ਮਹੀਨੇ ਤੋਂ ਘੱਟ ਹੋਊ। ਉਹ ਉਹ ਬੂਚੇ ਨੂੰ ਅੰਗੂਠਾ ਰੱਖ ਕੇ ਜੰਗਾਣਾ ਦੁੱਧ ਦਾ ਜਿਹੜਾ ਡੋਕੇ 'ਚ ਨੇ ਚੁੰਘ ਜੂ ਸਾਰਾ, ਉਹੀ ਮਾੜਾ ਮੋਟਾ ਦੁੱਧ ਵਧ ਜੂ, ਬਸ ਮਾਲ ਆ ਇਹਨੂੰ ਹੀ। ਉਹ ਮੂਹਰੇ ਥਣਾਂ 'ਚ ਦੁੱਧ ਜਾਂਦਾ, ਫਿਰ ਬੱਚਾ ਚੁੰਘ ਜਾਂਦਾ, ਚਲੋ ਉਹੀ ਚੋਣ 'ਚ ਆ ਜਾਊਗਾ। ਇਹ ਵੱਡੀ ਮੱਝ ਹੈ, ਹਟ ਗਈ ਨਾ ਦੁੱਧੋਂ ਇਹ, ਸੂਣ ਵਾਲੀ ਹੈ ਇਹ।
ਹੂੰ। ਇਹਦੇ ਪੱਚੀ ਕੁ ਦਿਨ ਰਹਿ ਗਏ ਲੋਹੜੀ ਤੋਂ ਪਹਿਲਾਂ ਪਹਿਲਾਂ ਲੋਹੜੀ ਦੇ।
ਇਹਦੇ ਥੱਲੇ ਹੀ ਖੁੱਲਾ ਦੁੱਧ ਆ। ਉਹ ਦੂਜੇ ਸੂਏ ਝੋਟੀ ਲੱਗੀ, ਪੂਰੇ ਖੁੱਲੇ ਕੱਦ ਦੀ, ਇਹਦਾ ਵੀ ਪੂਰਾ ਖੁੱਲਾ ਕੱਦ ਆ, ਛੋਟਾ ਸਿੰਗ ਆ। ਬੜੀ ਕਾਹਲੀ ਚੋਂ ਹੋਈ ਵੀਡੀਓ ਘੱਟ ਬਣੂ ਨਾ, ਨਹੀਂ ਵੀਡੀਓ ਲੰਬੀ ਬਣ ਜਾਂਦੀ, ਫਿਰ ਅਪਲੋਡ ਕਰਨੀ ਔਖੀ ਹੋ ਜਾਂਦੀ ਆ। ਇਹ ਚਾਰੇ ਪੰਜਾਂ ਮੱਝੀਂ ਆਪਾਂ ਨੂੰ ਤਾਂ ਆਈਆਂ, ਇਹ ਬਾਈ ਤੇਈ ਕਿਲੋ ਦੁੱਧ ਵਾਲੀ ਵੱਡੀ ਮੱਝ ਆ, ਖਾਲੀ ਲੇਵਾ ਇਹਦਾ ਦੁੱਧ ਛੱਡੀ। ਥਣਾਂ ਦਾ ਪਸਮਾ ਵੀ ਦਿਖਾਉਣਾ ਤੁਹਾਨੂੰ, ਚਾਰੇ ਥਣ, ਥਣਾਂ ਦਾ ਸਪੇਸ ਵੀ ਤੁਸੀਂ ਦੇਖ ਲਓ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਆ ਇਹਦਾ। ਟਰੱਕ ਜਿੱਡੀ ਮੱਝ ਆ ਇਹ, ਜਿਹੜੀ ਵੱਡੀ ਕਹਿੰਦੇ ਹੁੰਦੇ ਉਹ ਆ। ਇਸ ਕਿਸੇ ਵੀ ਨਾਲ ਲੈਣੀ ਹੋਵੇ ਕੰਟੈਕਟ ਕਰ ਲਿਓ, ਦੁੱਧ ਤੁਹਾਡੇ ਸਾਹਮਣੇ ਆ ਜਾਊਗਾ। ਬਡੋਲ ਦੇ ਨਾ ਥਣ ਧੋਣ ਤੇ ਨਾ ਬੜਾ ਟਾਈਮ ਲਾ। ਬਾਲਟੀ ਚੈੱਕ ਕਰ ਲਓ ਖਾਲੀ। ਚਲੋ ਥਣਾਂ ਦੀ ਤੁਹਾਨੂੰ ਦਿਖਾ ਦਿੰਦੇ ਆ ਧਾਰ।
ਮਗਰ ਇਹਦੇ ਕੱਟਾ ਗਾ, ਪੂਰੀ ਵੱਡੀ ਮੱਝ ਆ, ਐਂ ਕਰਕੇ ਵੀ ਦਿਖਾ ਦਿੰਦੇ ਆ। ਲੇਟ ਹੋ ਗਈ ਉਹ ਘੰਟੇ ਵਾਂਗੂ ਇਹ, ਉਹ ਦਿਨ ਛੋਟੇ ਨੇ। ਬਾਕੀ ਸਤਾਰਾਂ ਕਿੱਲੋ ਦੇ ਲਗਭਗ ਦੁੱਧ ਸੀਗਾ ਇਹਦੇ ਥੱਲੇ। ਹੁਣ ਦੇਖਦੇ ਹਾਂ ਕਿੰਨਾ ਕੁ ਦੁੱਧ। ਉਹ ਠੰਡ ਕਰਕੇ ਥੋੜ੍ਹਾ ਪਾਣੀ ਵੀ ਘੱਟ ਪੀਂਦਾ ਪਸ਼ੂ ਹੁਣ। ਹਰਬੰਸ ਨਾਂ ਇਹਦਾ ਵੀਰ ਦਾ, ਪਿੰਡ ਸੇਰੋ, ਸੁਨਾਮ ਦੇ ਬਿਲਕੁਲ ਕੋਲੇ ਰਹਿ ਜਾਂਦਾ ਇਹ। ਸਕਰੀਨ 'ਤੇ ਮੋਬਾਇਲ ਨੰਬਰ ਚੱਲੀ ਜਾਂਦਾ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਇਹਦਾ। ਬਾਡੀ ਪੂਰੀ ਖੁੱਲ੍ਹੀ ਹੋ ਮੱਝ ਦੀ। ਬਾਕੀ ਤੁਹਾਨੂੰ ਚਵਾਈ ਤੋਂ ਬਾਅਦ ਫਿਰ ਵੀ ਦਿਖਾ ਦਾਂਗਾ। ਹੁਣ ਕੈਮਰਾ ਬਾਲਟੀ ਦੇ ਉੱਤੇ ਰੱਖਿਆ ਹੋਇਆ ਹੈਗਾ। ਬਿਲਕੁਲ ਨਰਮ ਚਵਾਈ ਆ, ਤੁਸੀਂ ਦੇਖ ਹੀ ਸਕਦੇ ਹੋ। ਗਾੜੀ ਵੀ ਹੋਊ ਇਹਦੀ ਢਾਈ ਢੂਈ ਕਿਲੋ ਦੇ ਲਗਭਗ, ਕਿ ਵੱਧ ਹੋਊ,
ਇੰਨੀ ਕੁ ਹੋਊ।
ਢਾਈ ਕਿਲੋ ਦੀ ਗਾੜੀ ਹੋਊ ਨਾ।
ਹੂੰ
ਬਾਕੀ ਥਣਾਂ ਦਾ ਤੁਸੀਂ ਡਿਜ਼ਾਈਨ ਵੀ ਦੇਖ ਸਕਦੇ ਹੋ। ਸੂਈ ਇਹ ਵੀਹ ਦਿਨਾਂ ਤੋਂ ਵੱਧ ਹੋ ਗਈ ਹੋਊ, ਮਹੀਨੇ ਤੋਂ ਘੱਟ ਹੋਊ। ਲਮਾਏ ਚੋ ਦੇਣਾ ਤੂੰ ਕਾਹਲੀ ਕਰ ਟਾਈਮ ਲਾਉਣਾ। ਮੈਂ ਇੱਥੇ ਰੱਖੀ ਬਾਲਟੀ ਲਾ, ਮੈਂ ਤੁਹਾਨੂੰ ਚੋ ਚਵਾਈ ਵੀ ਕਰਕੇ ਦਿਖਾ ਦਿੰਦੇ ਆ। ਮੂਹਰੇ ਹੱਥ ਕਰਦਾ ਕੈਮਰੇ ਦੇ ਯਾਰ, ਫੋਨ ਫੋਨ ਆ ਕਿਸੇ ਦਾ ਨਾ ਕਰੀ ਜਾਂਦਾ, ਕੱਟ ਦੇ, ਬਾਲਟੀ ਵਿੱਚ ਰੱਖ
ਠੀਕ ਹੈ ਜੀ, ਵਿੱਚ ਹੀ ਹੈ ਜੀ।
ਕੈਮਰੇ ਦੇ। ਗਾੜੀ ਖਾਲੀ ਕਰਤੀ,
ਥੋੜ੍ਹੀ ਜਿਹੀ ਰਹਿੰਦੀ ਤੀ
ਉੱਪਰ ਤਾਂ ਨਹੀਂ ਕਰਦੀ।
ਨਾ, ਧਾਰ ਲੈ ਲੈਂਦੀ ਹੈ।
ਢਾਈ ਕਿਲੋ ਤੋਂ ਵੱਧ ਹੀ ਹੋਊ ਗਾੜੀ, ਘੱਟ ਨਹੀਂ ਹੈਗੀ।
ਬਾਲਟੀ ਵੀ ਇੱਕੋ ਜਿਹੀ ਹੈ ਇਹ ਸਾਰੀ। ਪੀੜੀ ਕਰ ਲਾਏ ਤਾਂ ਕੋਈ ਜਿਵੇਂ ਮਰਜ਼ੀ ਚੋਈ ਜਾ।
ਬਾਲਟੀ ਵਿੱਚ ਆ ਮੈਂ ਝਾੜ ਕੇ ਦਿੰਦੇ ਆ।
ਵਿੱਚ ਹੈ ਜਮਾਂ।
ਕੋਈ ਥਣ ਨਹੀਂ ਘੱਟ ਹੈਗਾ, ਇੱਕੋ ਜਿਹਾ ਥਣ ਆ। ਬਾਕੀ ਤੁਹਾਨੂੰ ਪਤਾ ਹੀ ਆਪਾਂ ਦੂਜੇ ਪਸ਼ੂ ਦੀ ਜਿਹੜਾ ਉੱਨੀ ਇੱਕੀ ਨੁਕਸ ਵਾਲਾ ਹੁੰਦਾ ਉਹਦੀ ਆਪਾਂ ਵੀਡੀਓ ਪਾਉਂਦੇ ਨਹੀਂ ਪਸ਼ੂ ਦੀ। ਜੇ ਕੋਈ ਹੋਊਗੀ ਉਹ ਤਾਂ ਉਨੀ ਗੱਲ ਆਪਾਂ ਦੱਸ ਕੇ ਪਾਉਣੇ ਹੁੰਦੇ ਆ।
ਬਾਕੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ, ਵੀਰ ਕੋਲੇ ਰਹਿ ਕੇ ਵੀ ਚੋ ਸਕਦੇ ਹੋ ਤੁਸੀਂ। ਕੰਡੇ ਦੇ ਦੁੱਧ ਤਸੱਲੀ ਕਰਕੇ ਜਮਾਂ ਚੁਆਈ ਕਰਕੇ ਫੇਰ ਲਿਜਾ ਸਕਦੇ ਹੋ। ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਲਿਓ। ਸੇਰੋਂ ਪਿੰਡਾ, ਸੁਨਾਮ ਦੇ ਕੋਲੇ ਰਹਿ ਜਾਂਦਾ, ਬਿਲਕੁਲ ਚੀਮਾ ਮੰਡੀ ਦੇ ਨਾਲ। ਰਾਤਾਂ ਵੱਡੀਆਂ ਹੋ ਗਈਆਂ ਹੁਣ, ਥੋੜ੍ਹਾ ਜਿਹਾ ਪਸ਼ੂ ਨਿਗਾਹ 'ਚ ਵੀ ਬੈਠਾ ਰਹਿੰਦਾ, ਸਵੇਰੇ ਦੁੱਧ ਆਟੋਮੈਟਿਕ ਹੁਣ ਵੱਧ ਜਾਂਦਾ। ਬਿਲਕੁਲ ਠੰਡੀ ਮੱਝ ਆ, ਕੋਈ ਅੱਚ ਵੀ ਨਹੀਂ ਕਰਦੀ। ਜਿਵੇਂ ਹੁਣ ਮੈਂ ਵੀ ਬਦਲ ਕੇ ਬੈਠ ਗਿਆ, ਨਵੇਂ ਜਿਹੇ ਕੱਪੜੇ ਪਹਿਨੇ, ਪਸ਼ੂ ਨਵੇਂ ਜਿਹੇ ਬੰਦੇ ਤੋਂ ਓਪਰਾ ਕਰ ਜਾਂਦਾ। ਕਟਰੂ ਨੂੰ ਛੱਡਦਾ ਉਹਨਾਂ ਛੱਡਦਾ ਨਹੀਂ ਹੁੰਦਾ।
ਕਟਰੂ ਨੂੰ ਚੰਗਾ ਦੇਣਾ ਥੋੜ੍ਹਾ ਜਿਹਾ ਜੀ। ਅੱਜ ਦਾ ਚੋਈ ਲਓ ਸਾਰਾ ਅੱਜ।
ਚੱਲ ਵੀਰ ਤਾਂ ਕਹਿੰਦਾ ਚੋ ਦਿਓ, ਚੱਲ ਫਿਰ ਵੀ ਠੰਡ ਆ, ਕਟਰੂ ਭੁੱਖਾ ਮਰੂ, ਮਾੜਾ ਮੋਟਾ ਛੱਡ ਦਾਂਗੇ। ਬਾਕੀ ਤੁਸੀਂ ਲੈ ਪੈਸੇ ਲਾਉਣੇ ਨੇ, ਆਪਣੀ ਤਸੱਲੀ ਆਪਦੇ ਹੱਥ ਨਾਲ ਵੀ ਕਰ ਸਕਦੇ ਹੋ।
ਕੱਖਾਂ ਨੂੰ ਮਾਰ ਲੈਂਦਾ ਮੂੰਹ ਜਿਹਾ, ਕੱਖਾਂ ਨੂੰ ਲੱਗ ਗਿਆ ਮੂੰਹ ਜਿਹਾ ਮਾਰਨ।
ਹੈਂ, ਕੱਖਾਂ ਨੂੰ ਵੀ ਕਹਿੰਦਾ ਮਾਰ ਲੈਂਦਾ ਮੂੰਹ ਮਾੜਾ ਮੋਟਾ।
ਹਰਾ ਜਿਹਾ ਖਾਂਦਾ।
ਇਹ ਵੀ ਥੋੜ੍ਹਾ ਹਨੇਰਾ ਹੋ ਗਿਆ ਕਿਉਂਕਿ ਮੇਰਾ ਸਫ਼ਰ ਵੀ ਰਹਿ ਜਾਂਦਾ ਘੰਟੇ ਦਾ। ਅੱਜ ਸਪੈਸ਼ਲੀ ਸੱਦਿਆ ਸੀਗਾ ਵੀਰ ਨੇ ਵੀਡੀਓ ਬਣਾਉਣ ਵਾਸਤੇ, ਉਹਨੂੰ ਪੰਦਰਾਂ ਦਿਨ ਹੋ ਗਏ ਕਹੀ ਜਾਂਦੇ ਨੂੰ, ਆਪਣਾ ਹੀ ਟਾਈਮ ਨਹੀਂ ਲੱਗਿਆ। ਦੇਖੀ ਮੱਝਾਂ ਪੀੜੀਆਂ ਬੰਨ੍ਹ ਕੇ ਰੱਖਿਆ ਕਰ ਨਾਲ ਨਾਲ।
ਮਾਰ
ਹੁਣ ਇਹ ਸਾਰੀ ਵੀਡੀਓ ਖਰਾਬ ਕਰਨਾ, ਕਈ ਵਾਰ ਕੋਈ ਪਸ਼ੂ ਆ ਦੂਜੀ ਮੱਝ ਨੇ ਟੱਕਰ ਮਾਰੀ ਇਹਦੇ।
ਕਰਿਆ।
ਜਗ੍ਹਾ ਥੋੜ੍ਹੀ ਜਿਹੀ ਤੰਗ ਹੀ ਆ ਵੀਰ ਕੋਲੇ, ਬਾਲਟੀ ਵਿੱਚ ਆਵੇ, ਕੈਮਰਾ ਹੋਏ ਹਿਸਾਬ ਨਾਲ ਰੱਖੀ ਆ।
ਮੈਂ ਬੱਚਾ ਜਮਾ ਆਜੂ ਬਾ ਭਾਂਡਾ ਮੰਗਾਵਾਂ।
ਹੁਣ ਬਾਲਟੀ ਵੀ ਲਗਭਗ ਭਰ ਗਈ, ਕਈ ਵਾਰ ਐਂ ਵੀ ਡਰ ਲੱਗਦਾ ਕਈ ਵਾਰ ਪਸ਼ੂ ਦੀ ਉੱਪਰਾ ਕਰ ਜਾਂਦਾ।
ਆ ਬਾਲਟੀ ਦੂਜੀ ਲੈ ਕੇ ਦੇਈਂ ਪੁੱਤ।
ਆ ਜੂ ਮੈਂ ਲੱਗਦਾ ਜੀ ਬੱਚੇ ਨੂੰ ਛੱਡ ਦਾਂਗੇ ਜੇ ਨਾ ਆ ਗਿਆ ਆ ਗਿਆ। ਬਸ ਇਹ ਜੀ ਝੋਲਾ ਜੇ ਨਾ ਆ ਗਿਆ ਆ ਗਿਆ। ਬਾਕੀ ਕਿਸੇ ਨੇ ਤਸੱਲੀ ਕਰਨੀ ਆਪਣੇ ਹੱਥ ਨਾਲ ਤਸੱਲੀ ਕਰ ਸਕਦੇ ਹੋ।
ਮੂੰਹ ਮੂੰਹ ਤਾਂ ਆ ਜਾਂਦਾ ਬਾਲਟੀ, ਅੱਜ ਫਿਰ ਘੰਟਾ ਲੇਟ।
ਅੱਜ ਥੋੜ੍ਹੀ ਜਿਹੀ ਲੇਟ ਹੋ ਗਈ, ਅਗਲਾ ਕਹਿੰਦਾ ਬਾਲਟੀ 'ਚ ਦੁੱਧ ਆ ਜਾਂਦਾ ਇਹ 'ਚ।
ਕੋਈ ਸੋਤੋਂ ਝੱਗ ਚੜ੍ਹਦੀ ਹੈ, ਤੁਸੀਂ ਝੱਗ ਤੇਜ਼ ਚੋਣੇ ਕਰਕੇ ਝੱਗ ਵੀ ਚੜ੍ਹ ਜਾਂਦੀ ਹੈ, ਮੈਥੋਂ ਘੱਟ ਚੜ੍ਹਦੀ ਹੈ।
ਹੈਂ
ਇੱਥੇ ਰੱਖ ਦੇ। ਉਹ ਦੂਜੀ ਬਾਲਟੀ ਲਿਆ ਕੇ ਧਰ ਦੇ, ਉਹ 'ਚ ਪਾਵਾਂਗੇ ਦੁੱਧ ਕੰਡੇ ਕੋਲੇ।
ਬਾਹਰ ਡੁੱਲਣ ਲੱਗ ਗਿਆ।
ਬਾਲਟੀ ਦੇ ਲੈ ਦੇਈਂ ਬਾਲਟੀ।
ਚਲ ਬੱਚਾ ਚੋਲਣ ਬਹੁਤ ਆ ਮੇਰਾ ਕਹਿਣਾ ਚੋਣਾ ਹੋਰ
ਚੱਲ ਚੋਣਾ ਦੇਖ ਲੈ, ਤੇਰੀ ਮਰਜ਼ੀ ਹੈ। ਬੱਚੇ ਨੂੰ ਛੱਡ ਦੇ ਉਰਾਂ ਨੂੰ।
ਛੱਡ ਦੇ, ਚਲਾ ਬਾਲਟੀ ਵੜ ਗਈ ਕੰਡਾ ਵੀ ਬਾਹਰ ਡੋਲਣ ਲੱਗ ਗਿਆ। ਹੁਣ ਮੈਂ ਚਲੋ ਜਿਹੜਾ ਹੈਗਾ ਦੁੱਧ ਬੱਚੇ ਨੂੰ ਛੱਡ ਮਾੜਾ ਕੋਲੇ ਜੇ ਕਰੀ ਥਣਾ ਦੇ ਬਾਲਟੀ ਚੱਕ ਕੇ ਤਾਂ ਧਰ ਲਾ, ਦਿਖਾਈ ਦਿੰਦਾ ਮੈਂ। ਥਣਾ 'ਚ ਵੀ ਤੁਸੀਂ ਦੁੱਧ ਦੇਖ ਸਕਦੇ ਹੋ, ਪਿਛਲੇ ਥਣਾਂ 'ਚ ਦੁੱਧ ਰਹਿ ਗਿਆ, ਗਾੜੀ ਖਾਲੀ ਕਰਤੀ ਸੀ। ਲਿਆ ਉਰਾਂ ਕੋਲੇ ਧਰ ਲਾ ਉਹਦੇ ਜਮਾ ਨਾਲ ਜੋੜ ਕੇ। ਆ ਫੋਨ ਕੱਟ ਮਾੜਾ, ਵਿੱਚ ਆਵਾਜ਼ ਆਉਂਦੀ ਇਹਦੀ ਫੋਨ ਦੀ।
ਉਹ ਬੱਚਾ ਛੱਡ ਦੇ ਮੈਂ।
ਪਿੱਛੇ ਨੂੰ ਕਰ ਬਾਲਟੀ ਨਾਲ ਧਰ। ਜ਼ੀਰੋ ਚੈੱਕ ਕਰ ਸਕਦੇ ਤੁਸੀਂ, ਚਾਰੇ ਜ਼ੀਰੋਆਂ ਨੇ। ਬੱਟਾ ਤਾਂ ਨਹੀਂ ਉੱਤੇ ਇੱਕ ਕਿੱਲੋ ਦਾ। ਨੌ ਅੱਠ ਨੌ ਨੌ ਸੌ ਨੱਬੇ ਗ੍ਰਾਮ ਆ, ਚਲੋ ਪੰਜ ਦਸ ਗ੍ਰਾਮ ਦਾ ਮਾੜਾ ਮੋਟਾ ਉਹਨਾਂ ਭਰਾ ਹੋ ਜਾਂਦਾ। ਪਾ ਬਾਲਟੀ ਦੂਜੀ 'ਚ ਦੁੱਧ ਉੱਤੇ ਧਰ ਕੇ ਜ਼ੀਰੋ ਕਰ ਦੇ। ਲਓ ਜ਼ੀਰੋ ਚੈੱਕ ਕਰ ਸਕਦੇ ਹੋ, ਟਕਿਆਈ ਨਾਲ ਪਾਈ ਡੋਲ ਨਾ ਜਾਵੇ।
ਅੱਠ ਕਿਲੋ ਤਿੰਨ ਸੌ ਚਾਲੀ ਗ੍ਰਾਮ ਦੁੱਧ ਆ। ਜਿਸ ਕਿਸੇ ਵੀ ਇਹਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਚਲੋ ਜਿਹਦਾ ਸਾਰਾ ਚੋਣਾ ਹੁੰਦਾ ਫਿਰ ਤਾਂ ਨੌ ਦੇ ਨੇੜੇ ਤੇੜੇ ਦੁੱਧ ਹੋ ਜਾਂਦਾ। ਸਾਢੇ ਕੁ ਸੋਲਾਂ ਕਿਲੋ, ਤੁਸੀਂ ਸੋਲਾਂ ਤੋਂ ਬਾਹਰ ਬਾਹਰ ਦੁੱਧ ਮੰਨ ਕੇ ਲਓ, ਸੋਲਾਂ ਤੋਂ ਬਾਹਰ, ਸਤਾਰਾਂ ਤੋਂ ਘੱਟ। ਆਪਣੀ ਦੋ ਟਾਈਮ ਤਸੱਲੀ ਕਰ ਸਕਦੇ ਤੁਸੀਂ। ਬਾਕੀ ਥਣਾਂ 'ਚ ਵੀ ਦੁੱਧ ਦੇਖ ਸਕਦੇ ਹੋ, ਬੱਚੇ ਨੂੰ ਰਹਿ ਗਿਆ ਸੀਗਾ। ਜੇ ਹੋਰ ਸਾਰਾ ਚੋਣਾ ਹੁੰਦਾ ਪੰਜ ਚਾਰ ਸੌ ਗ੍ਰਾਮ, ਅੱਧਾ ਕਿਲੋ ਦੁੱਧ ਦੇ ਨੇੜੇ ਤੇੜੇ ਰਹਿ ਨਹੀਂ ਨਿਕਲਿਆ ਹੁੰਦਾ ਹੋਰ।
ਕੌਣ ਹੈ ਜੀ?
ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਅੱਠ ਕਿਲੋ ਤਿੰਨ ਸੌ ਚਾਲੀ ਗ੍ਰਾਮ ਦੁੱਧ ਚੋਣ ਚੋਣ ਦਾ ਹੋਇਆ।
ਪਾਈ।
ਤੇ ਬਾਡੀ ਮੱਝ ਦੀ ਐਡੀ ਆ, ਮਾੜੀ ਕੋਲੇ ਖੜ ਕੇ ਦਿਖਾਈ ਬਸ, ਪਰਲੇ ਪਾਸੇ ਖੜਦਾ ਕੋਲੇ। ਬਾਡੀ ਤੁਸੀਂ ਐਂ ਦੇਖ ਲਓ ਵੀ ਕਿੱਡੀ ਆ, ਮੋਢੇ ਤੋਂ ਵੀ ਵੀਰ ਦੇ ਟੱਪਦੀ ਆ ਉਂਗਲ ਦੋ ਉਂਗਲਾਂ। ਕਿਉਂ ਵੀਡੀਓ ਤੇ ਕੱਦ ਦਾ ਪਤਾ ਨਹੀਂ ਲੱਗਦਾ, ਤਾਂ ਹੀ ਆਪਾਂ ਕੋਲੇ ਖੜਾ ਕੇ ਵੀਡੀਓ ਤੁਹਾਨੂੰ ਪਿੱਛੋਂ ਪਿੱਠ ਪੂੜਾ ਵੀ ਦਿਖਾ ਦਿੰਦੇ ਆ ਇਹਦਾ। ਹੂੰ ਚੌੜੀ ਵੀ ਤੁਸੀਂ ਦੇਖ ਸਕਦੇ ਹੋ, ਟਰੱਕ ਜਿੱਡੀ ਪਈ ਆ। ਤਿੰਨੇ ਮੱਝਾਂ ਹੀ ਡਬਲ ਨੇ ਇਹ। ਇਹਦਾ ਸਭ ਤੋਂ ਵੱਡਾ ਕੱਦ ਇਹਦਾ ਬਾਹਠ ਤਰੇਹਠ ਇੰਚ ਦੇ ਲਗਭਗ ਕੱਦ ਹੋਊਗਾ। ਇਹ ਮੱਝ ਥੋੜ੍ਹੀ ਜਿਹੀ ਕੱਦ ਦੀ, ਇਹ ਵੀ ਹੈਗੀ ਵੱਡੀ ਆ, ਪਰ ਇਹ ਤਿੰਨੇ ਮੱਝਾਂ ਡਬਲ ਨੇਗੀਆਂ, ਉਹ ਤਾਂ ਥੋੜ੍ਹੀ ਜਿਹੀ ਕੱਦ ਘੱਟ ਲੱਗਦਾ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਜਿਹੜਾ ਖਾਲੀ ਲੇਵਾ ਹੋ ਗਿਆ ਬਿਲਕੁਲ। ਦੋ ਟਾਈਮ ਤੁਸੀਂ ਆਪਣੀ ਤਸੱਲੀ ਕਰਕੇ ਕੰਟੈਕਟ ਕਰਕੇ ਲਿਆ ਸਕਦੇ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਇਹਦਾ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ।